ਉਹ ਸੱਚ ਮੈਂ ਬਣਵਾ ਸੱਚ ਮੈਂ।
ਜੈਕਾਰਾ ਧੰਨ ਧੰਨ ਪੀਰ ਬਾਬਾ ਲਾਭੇ ਸ਼ਾਹ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਸਾਰੀ ਸੰਗਤ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੂੰ ਧੰਨ ਧੰਨ ਪੀਰ ਬਾਬਾ ਲਾਭੇ ਸ਼ਾਹ ਸੱਚੀ ਸਰਕਾਰ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਸਾਰੀ ਸੰਗਤ ਵਧਾਈ ਦੇ ਪਾਤਰ ਹੋ। ਧੰਨ ਧੰਨ ਪੀਰ ਬਾਬਾ ਲਾਭੇ ਸ਼ਾਹ ਸੱਚੀ ਸਰਕਾਰ ਦਾ ਮੇਲਾ ਜੋ ਕਿ ਤੇਈ, ਚੌਵੀ ਤੇ ਪੱਚੀ ਜੁਲਾਈ ਨੂੰ ਪਿੰਡ ਖਨੌੜਾ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਸਾਧ ਸੰਗਤ ਜੀ, ਤੇਈ ਤਰੀਕ ਨੂੰ ਮਹਿੰਦੀ ਦੀ ਰਸਮ ਹੋਵੇਗੀ ਤੇ ਚੌਵੀ ਚੌਵੀ ਤਰੀਕ ਨੂੰ ਜਿਹੜੀਆਂ ਚਾਦਰ ਦੀ ਹੋਵੇਗੀ ਰਸਮ ਤੇ ਪੱਚੀ ਤਰੀਕ ਨੂੰ ਨਿਸ਼ਾਨ ਸਾਹਿਬ ਚੜ੍ਹਾ ਕੇ, ਚਾਦਰਾਂ ਦੀ ਚੜ੍ਹਾ ਕੇ, ਉਸ ਤੋਂ ਬਾਅਦ ਜਿਹੜਾ ਇੰਟਰਨੈਸ਼ਨਲ ਕਲਾਕਾਰ ਪਹੁੰਚ ਰਹੇ ਆ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਮਸ਼ਹੂਰ ਗਾਇਕਾਵਾਂ ਦੀ ਜੋੜੀ, ਜਿਨ੍ਹਾਂ ਤੇ ਪੰਜਾਬ ਦੇ ਪ੍ਰਸਿੱਧ ਜਿਹੜੇ ਆ ਕਲਾਕਾਰ ਪਹੁੰਚ ਰਹੇ ਆ। ਸੋ ਚੌਵੀ ਤਰੀਕ ਰਾਤ ਨੂੰ ਪੰਜਾਬ ਦੇ ਨਹੀਂ ਵਰਲਡ ਫੇਮਸ ਕਵਾਲ ਜਿਹੜੇ ਆ ਉਹ ਹਾਜ਼ਰੀਆਂ ਭਰਨਗੇ ਤੇ ਪੱਚੀ ਤਰੀਕ ਨੂੰ ਵਰਲਡ ਫੇਮਸ ਕਲਾਕਾਰ ਆਪਣੀਆਂ ਹਾਜ਼ਰੀਆਂ ਭਰਨਗੇ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਆਪ ਸਭ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਪੀਰ ਬਾਬਾ ਲਾਭੇ ਸ਼ਾਹ ਜੀ ਈਦਗਾਹ ਪਿੰਡ ਖਨੌੜਾ ਵਿਖੇ ਸਾਲਾਨਾ ਉਰਸ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਹਰ ਇਨਸਾਨ ਨੇ ਆਪਣੀ ਸ਼ਰਧਾ ਪੂਰਵਕ ਜੋ ਵੀ ਰੁਚੀ ਰੱਖਦਾ ਹੈ ਦਾਤਿਆਂ ਦੇ ਦਰਬਾਰ ਤੇ ਆਪਣੀ ਹਾਜ਼ਰੀ ਭਰਨ ਤੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ, ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇਈ ਤਰੀਕ ਨੂੰ ਮਹਿੰਦੀ ਦੀ ਰਸਮ ਹੋਵੇਗੀ, ਉਪਰੰਤ ਪੀਰਾਂ ਦੀ ਚੌਂਕੀ ਲੱਗੇਗੀ। ਉਸ ਤੋਂ ਉਪਰੰਤ ਚੌਵੀ ਤਰੀਕ ਨੂੰ ਚਾਦਰ ਦੀ ਰਸਮ ਸ਼ਾਮ ਨੂੰ ਛੇ ਵਜੇ, ਉਸ ਤੋਂ ਉਪਰੰਤ ਕਵਾਲ ਆਪਣੀਆਂ ਕਵਾਲੀਆਂ ਪੇਸ਼ ਕਰਨਗੇ। ਪੱਚੀ ਤਰੀਕ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਤੋਂ ਉਪਰੰਤ ਉਸ ਤੋਂ ਬਾਅਦ ਇੰਟਰਨੈਸ਼ਨਲ ਕਲਾਕਾਰ ਆਪਣਾ ਰੰਗਾ ਪ੍ਰੋਗਰਾਮ ਪੇਸ਼ ਕਰਨਗੇ। ਹਰ ਇੱਕ ਸੰਗਤ ਅੱਗੇ ਇਹ ਅਰਦਾਸ ਬੇਨਤੀ ਆ ਕਿ ਇਸ ਮੇਲੇ 'ਤੇ ਹੁੰਮ ਹੁਮਾ ਕੇ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਇਆ ਜਾਵੇ। ਜੈਕਾਰਾ ਪੀਰ ਬਾਬਾ ਲਾਭੇ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ।